ਤੈਨੂੰ ਤਾਂ ਪਤਾ ਹੀ ਇਸ ਘਰ ਦੇ ਵਿੱਚ ਕੀ ਹਾਲਾਤ ਆ। ਮੈਂ ਕਹਿੰਦੀ ਸੀ ਵੀ ਤੂੰ ਪੜ੍ਹੀ ਲਿਖੀ ਆ, ਤੇ ਜੇ ਤੂੰ ਛੋਟੀ ਮੋਟੀ ਕੋਈ ਨੌਕਰੀ ਕਰ ਲਵੇ ਤਾਂ ਨਾਲੇ ਮੰਮੀ ਨੂੰ ਵੀ ਕੁਝ ਕਹਿਣ ਦਾ ਮੌਕਾ ਨਹੀਂ ਮਿਲੂਗਾ।
ਦੀਦੀ, ਨੌਕਰੀ?
ਮੰਮੀ, ਮੈਨੂੰ ਨਾ ਹੁਣ ਇੱਥੇ ਆਉਣ ਨੂੰ ਨਾ ਕਹੀਓ ਦੁਬਾਰਾ।
ਕਿਉਂ ਨਾ ਕਵਾਂ? ਨਾਲੇ ਇਹਨਾਂ ਨੂੰ ਤਾਂ ਮੈਂ ਦੱਸੂੰਗੀ, ਮੇਰੀ ਧੀ ਨੂੰ ਬੋਲਦੇ ਨੇ।
ਉਹ ਮੰਮੀ, ਤੁਸੀਂ ਇਹਨਾਂ ਨੂੰ ਕੀ ਦੱਸਣਾ? ਉਹ ਮਨਦੀਪ ਭਾਬੀ ਦਾ ਤਾਂ ਕੁਝ ਬਣਿਆ ਨਹੀਂ ਤੁਹਾਡੇ ਤੋਂ।
ਮੈਂ ਤਾਂ ਇੰਨੀ ਕੋਸ਼ਿਸ਼ ਕਰ ਲਈ, ਤੇਰੇ ਸਾਹਮਣੇ ਹੀ ਆ। ਦੱਸ ਹੁਣ ਧੱਕੇ ਮਾਰ ਕੇ ਕੱਢਦਾ ਉਹਨੂੰ?
ਨਹੀਂ ਮੰਮੀ, ਧੱਕੇ ਮਾਰਨ ਦੀ ਕੀ ਲੋੜ ਆ? ਇਹਦੇ ਪੇਕਿਆਂ ਨੂੰ ਕਰੋ ਫੋਨ, ਉਹਨਾਂ ਨੂੰ ਕਹੋ ਵੀ ਸਾਡੇ ਤਾਂ ਹੱਥੋਂ ਬਾਹਰ ਆ ਇਹ, ਅਸੀਂ ਨਹੀਂ ਰੱਖਣੀ ਇਹ।
ਮੈਂ ਤਾਂ ਕੱਦੀ ਇਹਦੇ ਪੇਕਿਆਂ ਨੂੰ ਫੋਨ ਕਰਦਾ, ਪਰ ਮੈਂ ਕੀ ਕਰਾਂ, ਆ ਗੋਲਡੀ ਤੇ ਬਬਲੀ ਪੂਛ ਪੂਛ ਕਰਦੇ ਫਿਰਦੇ ਨੇ ਉਹਦੇ ਪਿੱਛੇ।
ਮੰਮੀ, ਵੀਰੇ ਦਾ ਤਾਂ ਸਮਝ ਆਉਂਦਾ, ਪਰ ਆ ਤੁਹਾਡੀ ਵੱਡੀ ਨੂੰਹ ਜਿਹੜੀ ਪਿੱਛੇ ਪਿੱਛੇ ਫਿਰਦੀ ਆ ਨਾ, ਇਹਦਾ ਪਤਾ ਲਾਉਣਾ ਪਊ ਕੀ ਕਾਰਨ ਆ। ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਦਾ।
ਆਹੋ, ਜਿੰਨਾ ਕੁ ਮੈਂ ਬਬਲੀ ਨੂੰ ਜਾਣਦੀ ਆ ਨਾ, ਜਦੋਂ ਤੱਕ ਨਿੱਕਾ ਜਿੰਦਾ ਸੀਗਾ ਉਦੋਂ ਤਾਂ ਇਹ ਉਹਨੂੰ ਇੱਕ ਅੱਖ ਨਾਲ ਦੇਖ ਵੀ ਨਹੀਂ ਸਕਦੀ ਸੀਗੀ, ਤੇ ਹੁਣ ਸਾਰਾ ਦਿਨ ਮਨਦੀਪ ਮਨਦੀਪ ਕਰਦੀ ਉਹਦੇ ਪਿੱਛੇ ਤੁਰੀ ਫਿਰਦੀ ਆ। ਮੈਨੂੰ ਵੀ ਗੜਬੜ ਤਾਂ ਲੱਗਦੀ ਆ ਕੁਛ।
ਆਹੀ ਤਾਂ ਮੰਮੀ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਆ ਵੀ ਵੱਡੀ ਭਾਬੀ ਦੇ ਦਿਮਾਗ 'ਚ ਕੀ ਚੱਲਦਾ, ਇਹ ਆਪਾਂ ਨੂੰ ਪਤਾ ਲਾਉਣਾ ਪੈਣਾ।
ਹਾਂ ਮਨਦੀਪ, ਮੈਂ ਜੋ ਵੀ ਕਹਿ ਰਹੀ ਹਾਂ ਨਾ, ਤੇਰੇ ਤੇ ਤੇਰੀ ਧੀ ਦੇ ਭਲੇ ਲਈ ਕਹਿ ਰਹੀ ਹਾਂ।
ਪਰ ਦੀਦੀ, ਮੰਮੀ ਮੰਨ ਜਾਣਗੇ?
ਤੂੰ ਮੰਮੀ ਦੀ ਫਿਕਰ ਨਾ ਕਰ, ਮੰਮੀ ਨੂੰ ਅਸੀਂ ਆਪੇ ਮਨਾ ਲਾਂਗੇ। ਤੂੰ ਦੱਸ ਤੇਰਾ ਕੀ ਮੰਨਣਾ?
ਸੱਚ ਪੁੱਛੋ ਦੀਦੀ, ਮੇਰਾ ਵੀ ਮਨ ਕਰਦਾ ਆ ਮੇਰੀ ਧੀ ਕਿਸੇ ਚੀਜ਼ ਨੂੰ ਤਰਸੇ ਨਾ ਤੇ ਮੈਂ ਵੀ ਦੋ ਪੈਸੇ ਕਮਾਵਾਂ, ਪਰ ਮੈਂ ਕਦੇ ਬਾਹਰ ਹੀ ਨਹੀਂ ਗਈ।
ਮਨਦੀਪ, ਜਦੋਂ ਬੱਚਿਆਂ ਦੀਆਂ ਜ਼ਰੂਰਤਾਂ ਦਾ ਸਵਾਲ ਆਉਂਦਾ ਹੈ ਨਾ, ਤੇ ਇੱਕ ਮਾਂ ਕੁਝ ਵੀ ਕਰ ਸਕਦੀ ਆ।
ਚਲੋ ਦੀਦੀ, ਜੇ ਤੁਹਾਨੂੰ ਲੱਗਦਾ ਕਿ ਮੰਮੀ ਮੰਨ ਜਾਣਗੇ, ਤੁਸੀਂ ਗੱਲ ਕਰਕੇ ਦੇਖ ਲਓ।
ਕੋਈ ਨਾ ਮਨਦੀਪ, ਤੂੰ ਮਨ ਨਾ ਖਰਾਬ ਕਰ, ਤੇ ਇੰਜ ਕਰ, ਤੂੰ ਨਾ ਥੋੜੇ ਜਿਹੇ ਕੱਪੜੇ ਪਏ ਆ ਉਹ ਧੋ ਲਾ। ਤੈਨੂੰ ਪਤਾ ਤਾਂ ਹੈ ਮੇਰੀ ਤਾਂ ਕਮਰ ਹੀ ਬੜੀ ਦੁਖਦੀ ਰਹਿੰਦੀ ਆ, ਮਰ ਜਾਣੀ ਇਹ ਵੀ ਬੜਾ ਦੁੱਖ ਦਿੰਦੀ ਆ, ਝੁਕਿਆ ਵੀ ਨਹੀਂ ਨਾ ਜਾਂਦਾ ਮੇਰੇ ਤੋਂ। ਤੂੰ ਕੰਮ ਕਰ ਲਾ ਤੇ ਮੈਂ ਇੰਜ ਕਰਦੀ, ਮੰਮੀ ਨਾਲ ਮੈਂ ਆਪੇ ਗੱਲ ਕਰ ਲੂੰਗੀ, ਠੀਕ ਆ?
ਹਾਂਜੀ।
ਚੱਲ ਦੇਖ ਲਾ ਫਿਰ।